ਤੁਸੀਂ ਕੁਐਸਚਨ ਨੋਟ ਕਰਨਾ।
ਸਰ, ਕੀ ਨਾਮ ਹੈ ਤੇ ਕਿਹੜੀ ਜੁਐਲਰਸ ਦੀ ਸ਼ੋਪ ਹੈ ਤੇ ਅੱਜ ਰੇਟ ਡਾਊਨ ਆਏ ਨੇ, ਕਿੰਨਾ ਕੁ ਫਾਇਦਾ ਹੋ ਰਿਹਾ?
ਸਤਿ ਸ਼੍ਰੀ ਅਕਾਲ ਜੀ। ਐਸੇ ਕਿ ਪੰਜਾਬ ਜੁਐਲਰਸ ਤੋਂ, ਤ੍ਰਿਪੜੀ ਤੋਂ, ਤੁਹਾਡੇ ਕਾਫੀ ਪੁਰਾਣੇ ਕਸਟਮਰ ਸਾਡੇ ਨਾਲ ਜੁੜੇ ਹੋਏ ਨੇ, ਥਰਟੀ ਇਅਰਸ ਤੋਂ ਟਰਸਟ ਹੈ ਸਾਡੇ ਨਾਲ। ਅਤੇ ਮੋਰ ਓਵਰ ਰੇਟ 'ਤੇ ਆਪਾਂ ਦੇਖਦੇ ਹਾਂ ਕਿ ਰੇਟ ਕਾਫੀ ਡਾਊਨ ਆਇਆ, ਤਿੰਨ ਹਜ਼ਾਰ ਤੋਂ ਪੈਂਤੀ ਸੌ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਇਹੀ ਰੇਟ ਜਿੱਥੇ ਕਹਿ ਰਹੇ ਸੀ ਲੱਖ ਲੱਖ ਰੇਟ ਪਹੁੰਚ ਰਿਹਾ, ਉਹਦੇ 'ਚ ਗਿਰਾਵਟ ਦੇਖਣ ਨੂੰ ਇਹ ਸਰਪ੍ਰਾਈਜ਼ ਸੀਗਾ ਕਸਟਮਰ ਲਈ ਵੀ। ਬਟ ਕਾਫੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵਿਵਾਦ ਚੱਲ ਰਿਹਾ, ਮਸਲੇ ਚੱਲ ਰਹੇ ਨੇ, ਉਸ ਕਾਰਨ ਰੇਟ ਡਾਊਨ ਆਉਣ ਦੀ ਇਹ ਸੰਭਾਵਨਾ ਸੀਗੀ। ਰੇਟ ਹਾਲੇ ਆ ਵੀ ਸਕਦਾ ਹੋਰ ਡਾਊਨ, ਕਿ ਥੋੜ੍ਹੀ ਗਿਰਾਵਟ ਆਪਾਂ ਦੇਖ ਲਈਏ, ਬਟ ਇੱਕ ਵਾਰੀ ਰੇਟ ਅਪ ਹੋਣਾ ਸ਼ੁਰੂ ਹੋਇਆ ਤਾਂ ਕਾਫੀ ਰਫਤਾਰ ਆਏਗੀ। ਇਸ ਲਈ ਕੋਈ ਵੀ ਪੈਨਿਕ ਨਾ ਹੋਵੇ ਇਸ ਚੀਜ਼ ਨੂੰ, ਜਾਂ ਪੈਨਿਕ ਨਾ ਕਰੋ ਕਿਸੇ ਦੂਸਰੇ ਨੂੰ, ਜਾਂ ਸੋਸ਼ਲ ਮੀਡੀਆ ਦੇ ਰਾਹੀਂ ਨਾ ਆਪਾਂ ਰਿਊਮਰਸ ਕ੍ਰੀਏਟ ਕਰੀਏ ਕਿ ਕਾਫੀ ਰੇਟ ਡਾਊਨ ਹੋਊਗਾ। ਐਸਾ ਕੋਈ ਨਹੀਂ ਹੈਗਾ। ਥੋੜ੍ਹਾ ਬਹੁਤਾ ਮਾਈਨਰ ਗਿਰਾਵਟ ਸੇ ਚੱਲਦੀ ਰਹਿੰਦੀ ਹੈ ਮਾਰਕੀਟ ਦੇ ਵਿੱਚ, ਕਿ ਉੱਚਾ ਨੀਵਾਂ ਰੇਟ ਹੁੰਦਾ ਰਹਿੰਦਾ। ਬਾਕੀ ਇਸ ਚੀਜ਼ ਨੂੰ ਪੈਨਿਕ ਬਿਲਕੁਲ ਨਾ ਹੋਵੋ, ਰੇਟ ਆਊਗਾ।
ਸਰ, ਗੋਲਡ ਵਿੱਚ ਕਹਿੰਦੇ ਬਾਈ ਕੈਰੇਟ ਤੇ ਚੌਵੀ ਕੈਰੇਟ ਹੈ, ਦੋਨਾਂ ਦੇ ਭਾਅ ਕਿੰਨੇ ਸੀ ਤੇ ਦੋ ਦਿਨ ਪਹਿਲਾਂ ਕੀ ਰੇਟ ਸੀ ਇਹਦਾ?
ਆਪਾਂ ਜਿਹੜਾ ਬਾਈ ਕੈਰਟ ਦੇਖ ਰਹੇ ਸੀ, ਕਰੀਬਨ ਸਾਢੇ ਪਚਾਸੀ ਤੋਂ ਛਿਆਸੀ ਹਜ਼ਾਰ ਦੇ ਰੇਟ 'ਤੇ ਕਰੀਬਨ ਦੇਖ ਰਹੇ ਸੀ ਲਿਟਰਲੀ ਦੋ ਤੋਂ ਤਿੰਨ ਦਿਨ ਪਹਿਲਾਂ। ਅੱਜ ਸਾਢੇ ਬਿਆਸੀ ਤੋਂ ਤਰਾਸੀ ਹਜ਼ਾਰ ਰੇਟ ਹੋ ਚੁੱਕਾ ਬਾਈ ਕੈਰਟ। ਅੱਜ ਬਿਆਸੀ ਹਜ਼ਾਰ ਦਾ ਰੇਟ ਸੈਲਿੰਗ ਆਊਟ ਹੋ ਰਹੀ ਹੈ। ਜੋ ਚੌਵੀ ਕੈਰੇਟ ਹੈਗਾ, ਤਰਾਨਵੇਂ ਹਜ਼ਾਰ ਪੰਜ ਸੌ ਤੋਂ ਚੁ- ਚੁਰਾਨਵੇਂ ਹਜ਼ਾਰ ਹੋ ਚੁੱਕਾ ਸੀਗਾ, ਜੋ ਅੱਜ ਨੱਬੇ ਹਜ਼ਾਰ ਰੇਟ ਹੋ ਚੁੱਕਾ। ਤਾਂ ਗਿਰਾਵਟ ਹੈ, ਮੇਜਰ ਗਿਰਾਵਟ ਹੈ ਇਹ।
ਕੀ ਲੱਗਦਾ ਸਰ, ਲੋਕ ਜਿਹੜੇ ਗੋਲਡ ਤੇ ਇੰਟਰਸਟ ਰੱਖਦੇ ਆ ਕਿ ਜੇ ਉਹਦਾ ਕਿ ਪੂੰਜੀ ਹੈ ਕਿ ਚਲੋ ਆਪਾਂ ਗੋਲਡ ਲੈ ਲਈਏ, ਲੋਕਾਂ 'ਚ ਕਿੰਨਾ ਉਤਸ਼ਾਹ ਦੇਖ ਰਿਹਾ ਰੇਟ ਡਾਊਨ ਨੂੰ ਕਰ ਲੈ ਕੇ?
ਰੇਟ ਦੇ ਵਿੱਚ ਉਤਸ਼ਾਹ ਹੁੰਦਾ, ਬਾਕੀ ਕਸਟਮਰ ਦੇ ਵਿੱਚ ਇਹ ਹੈ ਕਿ ਥੋੜ੍ਹਾ ਜਿਹਾ ਹੋਰ ਰੇਟ ਡਾਊਨ ਆਏਗਾ, ਆਏਗਾ ਜ਼ਰੂਰ। ਅੱਛਾ ਫਾਇਦਾ, ਅੱਛਾ ਟਾਈਮ ਹੈ, ਫਾਇਦਾ ਲੈ ਲਓ। ਇਹ ਇੱਕ ਦੋ ਦਿਨ ਜਾਂ ਚਾਰ ਦਿਨ ਜਾਂ ਹਫ਼ਤੇ ਦੇ ਵਿੱਚ ਬਾਏ ਕਰ ਲਓ, ਕਿਉਂਕਿ ਜੇਕਰ ਇੱਕ ਵਾਰੀ ਰੇਟ ਅਪ ਆਇਆ, ਇਹ ਮਾਰਕ ਕਰ ਲਿਓ ਵਰਡਸ ਨੂੰ, ਇੱਕ ਵਾਰੀ ਅਪ ਆਇਆ ਤਾਂ ਰਫਤਾਰ ਬਹੁਤ ਖਿੱਚੂਗਾ। ਇਸ ਲਈ ਬਹੁਤ ਅੱਛਾ ਟਾਈਮ ਹੈ, ਫਾਇਦਾ ਲੈ ਲਓ।
ਕਿੱਦਾਂ ਦੇਖਦੇ ਹੋ ਸਰ, ਨਵਰਾਤਰੇ ਦੇ ਸੀਜ਼ਨ ਸੀ, ਨਵਰਾਤਰੇ ਖਤਮ ਹੋਣ ਸਾਰ ਹੀ ਡਾਊਨ ਹੋ ਗਿਆ ਰੇਟ ਨੂੰ।
ਲਿਟਰਲੀ ਨਵਰਾਤਰੇ ਦੇ ਵਿੱਚ ਦੋ ਹਜ਼ਾਰ ਪੱਚੀ ਸੌ ਖਿੱਚ ਕੇ ਲੈ ਕੇ ਗਏ ਰੇਟ, ਪਰ ਨਵਰਾਤਰੇ ਐਂਡ 'ਚ ਕਿਸੇ ਨੂੰ ਨਹੀਂ ਐਕਸਪੈਕਟਡ ਸੀਗਾ। ਬਟ ਇੰਟਰਨੈਸ਼ਨਲ ਮਾਰਕੀਟਸ ਉਹੀ ਗੱਲ, ਕੁਛ ਨਾ ਕੁਛ ਹੋ ਹੀ ਜਾਊਗਾ। ਬਾਕੀ ਇਹ ਆਪਾਂ ਦੇਖਦੇ ਹਾਂ, ਕਦੇ ਵੀ ਮਾਰਕੀਟ ਲਾਸ ਦੇ ਵਿੱਚ ਕਦੇ ਜ਼ਿਆਦਾ ਦੇਰ ਨਹੀਂ ਬੈਠਦੀ ਹੁੰਦੀ, ਮਾਰਕੀਟ ਹਮੇਸ਼ਾ ਅਪ ਖਿੱਚ ਕੇ ਲੈ ਕੇ ਜਾਊਗੀ। ਸੋ ਪੈਨਿਕ ਹੋਣ ਦਾ ਕੋਈ ਉਹ ਨਹੀਂ ਹੈਗਾ ਆਈਡੀਆ।